ਬੌਬ ਜੀ, ਪਿਛਲੇ ਦਿਨਾਂ ਤੋਂ ਆਪਾਂ ਦੇਖਦੇ ਆ ਰਹੇ ਹਾਂ, ਜਦੋਂ ਦੇ ਫੈਡਰਲ ਲੀਡਰ ਮਾਰਕ ਕਾਰਨੀ ਜਿਹੜੇ ਪਾਵਰ ਵਿੱਚ ਆਏ ਆ, ਉਹਨਾਂ ਨੇ Carbon Tax ਬਾਰੇ ਗੱਲ ਕੀਤੀ ਹੈ। ਠੀਕ ਆ, ਜਿਹੜੇ ਕੰਜ਼ਰਵੇਟਿਵ ਪਾਰਟੀ ਦੇ ਲੀਡਰ ਪੀਅਰ ਪੋਲੀਵ, ਉਹਨਾਂ ਨੇ Carbon Tax ਬਾਰੇ ਉਹਨਾਂ ਨੇ ਵੀ ਗੱਲ ਕੀਤੀ ਸੀ ਵੀ ਹਟਾਉਣਾ ਚਾਹੀਦਾ, ਪਰ ਮਾਰਕ ਕਾਰਨੀ ਨੇ ਜਿਹੜਾ Carbon Tax ਹਟਾਤਾ ਹੈ, ਹੁਣ ਤੁਹਾਡੀ ਪਾਰਟੀ ਕੋਲ ਇਹੋ ਜਿਹਾ ਕਿਹੜਾ ਏਜੰਡਾ ਰਹਿ ਗਿਆ ਜਿਹੜਾ ਤੁਸੀਂ ਇਲੈਕਸ਼ਨ ਵਿੱਚ ਆਪਣੀ ਵਿਨ ਕਰ ਸਕੋ?
ਦੇਖੋ, ਪਹਿਲੀ ਗੱਲ ਤਾਂ ਇਹ, ਮਾਰਕ ਕਾਰਨੀ ਆਉਣ ਦੇ ਨਾਲ ਕੋਈ ਫਰਕ ਨਹੀਂ, ਟੀਮ ਪਲੇਅਰ ਸਾਰੇ ਸੇਮ ਨੇ। ਜਦੋਂ Carbon Tax ਲੱਗਾ ਸੀ ਪਹਿਲਾਂ, ਉਦੋਂ ਜਸਟਨ ਟਰੂਡੋ ਦੇ ਐਡਵਾਈਜ਼ਰ ਮਾਰਕ ਕਾਰਨੀ ਸੀ। ਦੂਸਰੀ, ਮਾਰਕ ਕਾਰਨੀ ਦੇ ਕੋਲ ਕੋਈ ਇਹੋ ਜਿਹੀ ਪਾਵਰ ਨਹੀਂ ਹੈ ਕਿ ਆ ਕੇ ਪੇਪਰ ਤੇ ਸਾਈਨ ਕਰਕੇ ਕਹਿਤਾ ਕਿ ਮੈਂ Carbon Tax ਮਾਫ ਕਰਤਾ। ਇਦਾਂ ਨਹੀਂ ਹੁੰਦਾ। ਪਾਰਲੀਮੈਂਟ 'ਚ ਪਹਿਲਾਂ ਬਿੱਲ ਪੇਸ਼ ਹੋਣਾ ਚਾਹੀਦਾ, ਫਿਰ ਉਹ ਤੋਂ ਬਾਅਦ Carbon Tax ਮਾਫ ਹੋ ਸਕਦਾ। ਪਲੱਸ ਸਾਡੇ ਲੀਡਰ ਪੀਅਰ ਸਾਹਿਬ ਨੇ ਗੱਲ ਕਹੀ ਹੈ ਕਿ ਇੰਟਾਇਰ Carbon Tax ਮਾਫ ਕੀਤਾ ਜਾਊਗਾ।
Entire carbon.
Entire carbon tax, industrial carbon tax, anywhere ਕਿਤੇ ਵੀ Carbon Tax ਹੈ, ਉਹ ਮਾਫ ਹੋਊਗਾ। ਇਹ ਨਹੀਂ ਹੈ ਇਕੱਲਾ ਕੰਜ਼ਿਊਮਰ Carbon Tax. ਦੂਸਰੀ ਗੱਲ, ਪਿਛਲੇ 10 ਸਾਲਾਂ ਤੋਂ ਜਿਹੜੇ ਲੋਕ Carbon Tax ਪੇ ਕਰਦੇ ਆ ਰਹੇ ਆ, ਕਿੰਨੇ ਬਿਜ਼ਨਸ ਬੈਂਕਰਪਟ ਹੋ ਚੁੱਕੇ ਨੇ। ਟਰੱਕਿੰਗ ਇੰਡਸਟਰੀ ਦੇ ਵਿੱਚ ਕਿੰਨੇ ਲੋਕ ਬਿਜ਼ਨਸ ਤੋਂ ਬੈਂਕਰਪਸੀਆਂ ਕਰ ਚੁੱਕੇ ਨੇ। ਲੋਕਾਂ ਦੇ ਘਰ ਚੱਲਣੇ ਔਖੇ ਹੋਏ ਨੇ, ਲੋਕਾਂ ਦੀ ਗਰੋਸਰੀ ਚੱਲਣੀ ਔਖੀ ਹੋਈ ਆ। ਇੰਨੀ ਗੈਸ 10 ਸਾਲ ਤੋਂ ਮਹਿੰਗੀ ਅਸੀਂ ਪੇ ਕਰਦੇ ਆ ਰਹੇ ਹਾਂ, ਉਹਨਾਂ ਲੋਕਾਂ ਦਾ ਕੀ ਬਣੇਗਾ?